ਦੂਸਰੇ ਦਿਨ ਜਦ ਫਿਰ ਦੋਹਾਂ ਨੇ ਥੜ੍ਹੇ ਬਣਾ ਕੇ ਗੁਰੂ ਜੀ ਨੂੰ ਵਿਖਾਏ ਤਾਂ ਆਪ ਜੀ ਫਿਰ ਦੋਹਾਂ ਥੜ੍ਹਿਆਂ ਨੂੰ ਵੇਖ ਕੇ ਆਖਿਆ, "ਇਹ ਚੰਗੇ ਨਹੀਂ ਬਣੇ, ਇਸ ਨੂੰ ਢਾਹ ਦੇ।" ਆਪ ਜੀ ਦਾ ਇਹ ਬਚਨ ਸੁਣ ਕੇ ਰਾਮੇ ਨੇ ਕਿਹਾ, "ਮਹਾਰਾਜ, ਮੇਰਾ ਥੜਾ ਮੈਂ ਬਹੁਤ ਚੰਗਾ ਬਣਾਇਆ ਹੈ, ਭਾਵੇਂ ਕਿਸੇ ਨੂੰ ਪੁੱਛ ਲਵੋ।" ਪਰ ਸ੍ਰੀ ਜੇਠਾ ਜੀ ਨੇ ਦੀਨ ਹੋ ਕੇ ਕਿਹਾ, "ਮਹਾਰਾਜ, ਮੇਰੇ ਪਾਸੋਂ ਭੁੱਲ ਹੋ ਗਈ ਹੈ, ਜਿਸ ਤਰ੍ਹਾਂ ਹੁਕਮ ਕਰੋ ਮੈਂ ਥੜਾ ਫੇਰ ਬਣਾ ਦਿੰਦਾ ਹਾਂ।" ਇਸ ਤਰ੍ਹਾਂ ਦੋਹਾਂ ਦੇ ਥੜੇ ਢੁਹਾ ਕੇ ਗੁਰੂ ਜੀ ਫਿਰ ਤੀਸਰੀ ਵਾਰ ਬਣਾਉਣ ਦਾ ਹੁਕਮ ਦੇ ਗਏ। ਅਗਲੇ ਭਲਕ ਫਿਰ ਦੋਵੇਂ ਪ੍ਰੇਮੀ ਆਪੋ ਆਪਣੇ ਥੜੇ ਬਣਾਉਣ ਲੱਗ ਪਏ ਅਤੇ ਤਿਆਰ ਕਰਕੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਆਣ ਕੇ ਥੜੇ ਵੇਖ ਲਵੋ। ਜਦ ਗੁਰੂ ਜੀ ਨੇ ਇਹ ਤੀਸਰੀ ਵਾਰ ਦੇ ਬਣਾਏ ਹੋਏ ਥੜੇ ਵੀ ਪਸੰਦ ਨਾ ਕੀਤੇ ਤਾਂ ਰਾਮੇ ਨੇ ਬੁੜਬੁੜਾਉਂਦੇ ਹੋਏ ਕਿਹਾ, "ਗੁਰੂ ਜੀ ਠੀਕ ਹੀ ਸੱਤਰੇ-ਬੱਤਰੇ ਹੋ ਗਏ ਹਨ, ਕਿਉਂਕਿ ਇਹ ਜਿਸ ਤਰ੍ਹਾਂ ਦੱਸ ਜਾਂਦੇ ਹਨ, ਉਸ ਤਰ੍ਹਾਂ ਹੀ ਮੈਂ ਬਣਾਉਂਦਾ ਹਾਂ, ਪਰ ਇਹ ਆਪਣੀ ਦੱਸੀ ਹੋਈ ਵਿਉਂਤ ਆਪਣੀ ਭੁੱਲ ਜਾਂਦੇ ਹਨ ਅਤੇ ਉਲਟਾ ਮੈਨੂੰ ਹੀ ਝੂਠਿਆਂ ਕਰਕੇ ਥੜਾ ਢੁਹਾ ਦਿੰਦੇ ਹਨ।" ਉਪਰੰਤ ਜਦ ਗੁਰੂ ਜੀ ਨੇ ਜੇਠਾ ਜੀ ਦਾ ਥੜਾ ਵੇਖ ਕੇ ਉਸਨੂੰ ਵੀ ਇਹੀ ਗੱਲ ਆਖੀ ਕਿ ਇਹ ਥੜਾ ਇਸ ਵਾਰ ਵੀ ਤੂੰ ਚੰਗਾ ਨਹੀਂ ਬਣਾਇਆ। ਤਾਂ ਜੇਠਾ ਜੀ ਗੁਰੂ ਜੀ ਦੇ ਚਰਨਾਂ 'ਤੇ ਢਹਿ ਪਏ ਅਤੇ ਆਖਿਆ ਕਿ ਪਾਤਸ਼ਾਹ, ਮੈਨੂੰ ਬਖਸ਼ ਲਵੋ, ਮੈਂ ਤੁੱਛ ਬੁੱਧੀ ਵਾਲਾ ਮੂਰਖ ਹਾਂ, ਮੈਂ ਤੁਹਾਡੀ ਇੱਛਾ ਅਨੁਸਾਰ ਥੜਾ ਨਹੀਂ ਬਣਾ ਸਕਿਆ। ਜੇਕਰ ਆਪ ਕਿਰਪਾ ਦ੍ਰਿਸ਼ਟੀ ਕਰਕੇ ਥੜਾ ਬਣਾਓਗੇ ਤਾਂ ਬਣ ਜਾਵੇਗਾ, ਨਹੀਂ ਤਾਂ ਮੇਰੇ ਪਾਸੋਂ ਨਹੀਂ ਬਣ ਸਕੇਗਾ। ਆਪ ਜੀ ਦੇ ਇਹ ਨਿਮਰਤਾ ਤੇ ਸ਼ਰਧਾ ਵਾਲੇ ਬਚਨ ਸੁਣ ਕੇ ਗੁਰੂ ਜੀ ਨੇ ਪ੍ਰਸੰਨ ਹੋ ਕੇ ਸੰਗਤ ਨੂੰ ਦੱਸਿਆ ਕਿ ਜੇਠਾ ਜੀ ਦੀ ਸੇਵਾ ਸਾਨੂੰ ਪਸੰਦ ਹੈ, ਇਹ ਕਦੀ ਆਪਾ ਨਹੀਂ ਜਣਾਉਂਦੇ। ਇਸ ਨੂੰ ਸਾਨੂੰ ਆਪਣੀ ਨਿਰਮਾਨ ਸੇਵਾ ਨਾਲ ਵੱਸ ਕਰ ਲਿਆ ਹੈ। ਇਤਿਆਦਿਕ ਪ੍ਰਸ਼ੰਸਾ ਭਰੇ ਗੁਰੂ ਸਾਹਿਬ ਜੀ ਦੇ ਬਚਨ ਸੁਣ ਕੇ ਸਭ ਸਿੱਖ ਸੇਵਕਾਂ ਦਾ ਸੰਸਾ ਨਿਵਰਤ ਹੋ ਗਿਆ ਕਿ ਗੁਰੂ ਜੀ ਆਪ ਆਪਣੀ ਬਖਸ਼ਿਸ਼ ਦੀ ਕਿਰਪਾ ਦ੍ਰਿਸ਼ਟੀ ਦੋਹਾਂ ਜੇਠਾ ਜੀ ਤੇ ਰਾਮੇ ਜੀ ਵਿੱਚੋਂ ਇੱਕ ਕਿਸ ਉੱਪਰ ਕਰਨਗੇ। ਧੰਨ ਸ੍ਰੀ ਗੁਰੂ ਰਾਮਦਾਸ ਜੀ ਸੱਚੇ ਪਾਤਸ਼ਾਹ।